ਗੁਰੂ ਨਾਨਕ ਦੇਵ ਹਸਪਤਾਲ ਦੇ ਸਾਹਮਣੇ ਮੇਨ ਸੜਕ ਤੇ ਕੂੜੇ ਦੇ ਲੱਗੇ ਵੱਡੇ ਵੱਡੇ ਢੇਰਾਂ ਨੇ ਲੋਕਾਂ ਨੂੰ ਨੱਕ ਮੂੰਹ ਢੱਕ ਕੇ ਲੰਘਣ ਲਈ ਮਜਬੂਰ ਕੀਤਾ ਹੋਇਆ ਹੈ। ਕੂੜੇ ਦੇ ਵੱਡੇ ਵੱਡੇ ਢੇਰ ਵੇਖ ਕੇ ਆਉਣ ਜਾਣ ਵਾਲੇ ਲੋਕਾਂ ਦੇ ਮੂੰਹੋਂ ਆਪਣੇ ਆਪ ਹੀ ਨਿਕਲ ਰਿਹਾ ਹੈ ਕਿ ਇੱਥੇ ਕੂੜਾ ਸੁੱਟਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕ ਆਉਂਦੇ ਜਾਂਦੇ ਸੜਕ ਦੇ ਵਿੱਚ ਕੂੜਾ ਸੁੱਟ ਕੇ ਬੜੇ ਫਖਰ ਨਾਲ ਅੱਗੇ ਚਲੇ ਜਾਂਦੇ ਹਨ, ਪਰ ਇਹ ਨਹੀਂ ਸੋਚਦੇ ਕਿ ਇਹ ਕੂੜਾ ਲੱਖਾਂ ਆਉਣ ਜਾਣ ਵਾਲੇ ਲੋਕਾਂ ਦੇ ਮਨ ਨੂੰ ਚੁੱਭਦਾ ਹੈ। ਲੋਕਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅੰਮ੍ਰਿਤਸਰ ਸਿਟੀ ਨੂੰ ਸਮਾਰਟ ਸਿਟੀ ਬਣਾਉਣ ਲਈ ਗੰਦਗੀ ਤੇ ਆ ਰਹੀਆਂ ਮੁਸ਼ਕਿਲਾਂ ਦੂਰ ਕਰਨੀਆਂ ਚਾਹੀਦੀਆਂ ਹਨ।
ਹਾਂਜੀ, ਗੋਪਾਲ ਨਗਰ ਰਹਿੰਦਾ। ਇਹ ਬਹੁਤ ਗੰਦਗੀ ਹੈ, ਇਹਦੇ ਨਾਲ ਬਹੁਤ ਬਿਮਾਰੀਆਂ ਫੈਲਦੀਆਂ ਪਈਆਂ ਜੀ, ਤੇ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨੂੰ ਸਾਫ਼ ਸਫਾਈ ਕਰੇ।
ਸਿਟੀ ਨੂੰ ਸਮਾਰਟ ਬਣਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕਈ ਉਪਰਾਲੇ ਕੀਤੇ ਜਾ ਰਹੇ ਹਨ, ਜਾਂ ਲੋਕ ਕਹਿੰਦੇ ਹਨ ਕਿ ਪੰਜਾਬੀ ਕਹਾਵਤ ਹੈ ਕਿ ਜੇ ਕਿਸੇ ਨੇ ਲਾਹ ਲਈ ਲੋਈ ਤੇ ਕੀ ਕਰੇਗਾ ਕੋਈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਵੇਖ ਸਕਦੇ ਹੋ ਵੀ ਲੋਕੀ ਵੀ ਸ਼ਰਮ ਨਹੀਂ ਕਰਦੇ, ਜਗ੍ਹਾ ਜਗ੍ਹਾ 'ਤੇ ਕੂੜਾ ਸੁੱਟਿਆ ਹੋਇਆ ਹੈ। ਕੂੜਾ ਇਸ ਤਰ੍ਹਾਂ ਸੁੱਟਦੇ ਹਨ ਜਿਵੇਂ ਇਹ ਸੜਕ ਅੱਧੀ ਮੱਲੀ ਹੋਈ ਹੈ। ਤੇ ਇਹ ਮੇਨ ਸੜਕ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਹਮਣੇ ਗੁਰੂ ਨਾਨਕ ਦੇਵ ਹਸਪੀਟਲ ਹੈ ਤੇ ਇਸ ਦੇ ਸਾਹਮਣੇ ਨਜ਼ਦੀਕ ਹੀ ਇੱਕ ਨਿੱਜੀ ਸਕੂਲ ਵੀ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਜੇ ਅੰਮ੍ਰਿਤਸਰ ਸਿਟੀ ਨੂੰ ਆਪਾਂ ਸਮਾਰਟ ਸਿਟੀ ਬਣਾਉਣਾ ਹੈ ਤੇ ਪਹਿਲੋਂ ਇਸ ਗੰਦਗੀ ਨੂੰ ਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਦੂਰ ਕਰਨਾ ਹੋਵੇਗਾ, ਨਹੀਂ ਤੇ ਸਮਾਰਟ ਸਿਟੀ ਬਹੁਤ ਦੂਰ ਹੋਵੇਗਾ। ਇਸ ਗੰਦਗੀ ਦੇ ਨਾਲ ਸਮਾਰਟ ਸਿਟੀ ਦੇ ਕੀ, ਸਾਡੇ ਸ਼ਹਿਰ ਨੂੰ ਇੱਕ ਹਿਸਾਬ ਦਾ ਕਲੰਕ ਲੱਗਾ ਹੋਇਆ ਹੈ। ਐਡਾ ਪਵਿੱਤਰ ਸ਼ਹਿਰ, ਗੁਰੂ ਨਗਰੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਪੀਰ ਪੈਗੰਬਰਾਂ ਦੀ ਧਰਤੀ ਦੇ ਉੱਤੇ ਹਰ ਜਗ੍ਹਾ ਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ, ਜਿਹੜੇ ਕਿ ਬਾਹਰੋਂ ਆਉਣ ਵਾਲੇ ਸੈਲਾਨੀਆਂ ਦੇ ਮਨਾਂ ਤੇ ਡੂੰਘੀ ਭੈੜੀ ਛਾਪ ਛੱਡਦੇ ਹਨ। Fastway khabarnama ਤੋਂ ਆਪਣੇ ਸਹਿਯੋਗੀ ਆਰ ਕੇ ਨਾਲ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।